ਜ਼ਿਲ੍ਹਾ ਫਿਰੋਜ਼ਪੁਰ ਦੇ ਹਬੀਬ ਵਾਲਾ ਵਿੱਚ ਛੋਟੀ ਜਿਹੀ ਗੱਲ ਨੂੰ ਲੈ ਕੇ ਦੋ ਧਿਰਾਂ ਆਹਮਣੇ ਸਾਹਮਣੇ ਜਿਹੜੀਆਂ ਹੁੰਦੀਆਂ ਦਿਖਾਈ ਦੇ ਰਹੀਆਂ। ਤੁਸੀਂ ਤਸਵੀਰਾਂ ਸਾਫ਼ ਤੌਰ ਤੇ ਦੇਖ ਸਕਦੇ ਹੋ ਵੀ ਇੱਕ ਧਿਰ ਵੱਲੋਂ ਕਿਸ ਤਰ੍ਹਾਂ ਗੁੰਡਾਗਰਦੀ ਜਿਹੜੀ ਆ ਉਹ ਅ, ਫਿਰੋਜ਼ਪੁਰ ਵਿੱਚ ਜਿਹੜੀ ਆ ਉਹ ਕੀਤੀ ਗਈ ਆ, ਜੋ ਸਾਫ਼ ਤੌਰ ਤੇ ਜ਼ਾਹਿਰ ਕਰਦਾ ਵੀ ਇਹਨਾਂ ਜਿਹੜਾ ਗੁੰਡਾਗਰਦੀ ਕਰਨ ਵਾਲੇ ਅਨਸਰਾਂ ਦੇ ਉੱਤੇ ਪੁਲਿਸ ਦਾ ਜਿਹੜਾ ਖੌਫ ਹੈ ਉਹ ਦਿਖਾਈ ਨਹੀਂ ਦੇ ਰਿਹਾ, ਜਿਸ ਕਰਕੇ ਖੂਬ ਜਿਹੜੀਆਂ ਇੱਟਾਂ ਜਿਹੜੀਆਂ ਮ, ਪਰਿਵਾਰ ਦੇ ਘਰ ਦੇ ਵਿੱਚ ਚਲਾਈਆਂ। ਮਾਮਲਾ ਇਹ ਸੀਗਾ ਵੀ ਦੋਨੋਂ ਜਿਹੜੇ ਪਰਿਵਾਰ ਹੈ ਇੱਕੋ ਮ, ਗਲੀ ਦੇ ਵਿੱਚ ਰਹਿੰਦੇ ਨੇ ਤੇ ਇੱਕ ਪਰਿਵਾਰ ਦੀ ਜਿਹੜੀ ਆ ਇਹ ਇੱਕ ਧਿਰ ਦੀ ਜਿਹੜੀ ਹੈਗੀ ਆ ਵੀ ਉਹਦੀ ਇੱਕ ਦੁਕਾਨ ਹੈਗੀ ਆ ਤੇ ਦੁਕਾਨ ਦੇ ਕੋਲ ਜਿਹੜੇ ਆ ਉਹ ਲੋਕ ਖੜਦੇ ਆ ਤੇ ਜਿਹਦਾ ਇਤਰਾਜ਼ ਸੀਗਾ ਦੂਜੀ ਧਿਰ ਨੂੰ, ਜਿਸ ਕਰਕੇ ਜਿਹੜੇ ਦੋਵੇਂ ਧਿਰ ਆਹਮਣੇ ਸਾਹਮਣੇ ਹੋ ਗਈਆਂ ਤੇ ਇੱਕ ਧਿਰ ਵੱਲੋਂ ਆਪਣੇ ਕੁਝ ਸਾਥੀਆਂ ਸਮੇਤ, ਰਿਸ਼ਤੇਦਾਰ ਹੋਣ ਚਾਹੇ ਉਹ ਮ, ਆਪਣੇ ਕੋਈ ਸਾਥੀ ਬੁਲਾਏ ਗਏ ਹੋਣ, ਉਹਨਾਂ ਦੇ ਜ਼ਰੀਏ ਜਿਹੜੀ ਆ ਉਹ ਗੁੰਡਾਗਰਦੀ ਕੀਤੀ ਗਈ ਤੇ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿਸ ਤਰ੍ਹਾਂ ਉਹਨਾਂ ਨੇ ਇੱਟਾਂ ਦੇ ਨਾਲ ਜਿਹੜਾ ਪਥਰਾਅ ਵੀ ਕੀਤਾ। ਪੁਲਿਸ ਨੇ ਇਸ ਮਾਮਲੇ ਦੀ ਜਦੋਂ ਭਿਣਕ ਪਈ ਹੈ ਤੇ ਪੁਲਿਸ ਨੇ ਮਾਮਲੇ ਦੀ ਜਾਂਚ ਕਰਕੇ ਤੇ ਇੱਕ ਧਿਰ ਤੇ ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਸੀ, ਅੱਠ ਲੋਕਾਂ ਦੇ ਬਾਈ ਨੇਮ ਤੇ ਬਾਕੀ ਅਣਪਛਾਤਿਆਂ ਦੇ ਜਿਹੜਾ ਮਾਮਲਾ ਉਹ ਦਰਜ ਕਰ ਦਿੱਤਾ ਗਿਆ। ਲੇਕਿਨ ਦੇਖਣਾ ਇਹ ਹੈ ਵੀ ਕਿਸ ਤਰ੍ਹਾਂ ਜਿਹੜੀ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚੋਂ ਹੁੰਦਾ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਕਿਉਂਕਿ ਹਬੀਬ ਵਾਲਾ ਪਿੰਡ ਹੈ ਜਿੱਥੇ ਛੋਟੀ ਜਿਹੀ ਗੱਲ ਨੂੰ ਲੈ ਕੇ ਗੁੰਡਾਗਰਦੀ ਹੋਈ ਹੈ। ਇਹ ਪਥਰਾਅ ਵੀ ਜਿਹੜਾ ਉਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਤੇ ਇਹਦੇ ਵਿੱਚ ਇੱਕ ਸ਼ਖਸ ਜਿਹੜਾ ਉਹ ਗੰਭੀਰ ਜ਼ਖਮੀ ਵੀ ਹੋਇਆ। ਵੀ ਕਹਿ ਸਕਦੇ ਹਾਂ ਵੀ ਪੂਰੀ ਜਿਹੜਾ ਅਮ, ਵੀ ਅਹ, ਜਿਹੜੀ ਘਟਨਾ ਨੂੰ ਅੰ- ਅੰਜਾਮ ਦਿੱਤਾ ਗਿਆ ਉਹ ਦੋਵੇਂ ਧਿਰਾਂ ਵੱਲੋਂ, ਜੇ ਅਮ, ਜਿਹੜੀ ਇੱਕ ਛੋਟੀ ਜਿਹੀ ਗੱਲ ਨੂੰ ਬਹਿਸਬਾਜ਼ੀ ਹੋਈ ਸੀ ਤੇ ਇੱਕ ਧਿਰ ਵੱਲੋਂ ਜਿਹੜੀ ਆਪਣੀ ਗੁੰਡਾਗਰਦੀ ਸਾਫ਼ ਤੌਰ ਤੇ ਦਿਖਾਈ ਗਈ, ਜਿਹਦੇ ਵਿੱਚ ਇੱਕ ਜ਼ਖਮੀ ਹੋਇਆ ਤੇ ਭੰਨਤੋੜ ਜਿਹੜੀ ਆ ਪੂਰੀ ਤਰ੍ਹਾਂ ਕੀਤੀ ਦਿਖਾਈ ਦੇ ਰਹੀ ਹੈ ਤੇ ਘਰ ਦੇ ਵਿੱਚ ਇੱਟਾਂ ਦ- ਅਮ, ਜਿਹੜੀਆਂ ਬਿਖਰੀਆਂ ਇਸ ਗੱਲ ਦਾ ਸਬੂਤ ਦੇ ਰਹੀਆਂ ਵੀ ਕਿਸ ਤਰ੍ਹਾਂ ਜਿਹੜੇ ਇੱਕ ਧਿਰ ਵੱਲੋਂ ਆਪਣੇ ਗੁ- ਗੁੰਡਿਆਂ ਦੇ ਨਾਲ ਮਿਲ ਕੇ ਖੂਬ ਜਿਹੜਾ ਪਥਰਾਵ ਕੀਤਾ ਤੇ ਕੁੱਟਮਾਰ ਕੀਤੀ ਤੇ ਵੀ ਕਹਿ ਸਕਦੇ ਹਾਂ ਵੀ ਜਿਹੜੀ ਭੰਨਤੋੜ ਵੀ ਜਿਹੜੀ ਖੂਬ ਹੁੰਦੀ ਦਿਖਾਈ ਦੇ ਰਹੀ।
ਹਾਂ ਵੀਰ ਜੀ, ਅਸੀਂ ਹਬੀਬ ਵਾਲੇ ਦੇ ਰਹਿਣ ਵਾਲੇ ਹਾਂ। ਮੇਰਾ ਨਾਂ ਵੀਰਪਾਲ ਕੌਰ ਹੈ ਤੇ ਮੇਰੇ ਘਰ ਵਾਲੇ ਤੇ ਹਮਲਾ ਕੀਤਾ। ਪਹਿਲਾਂ ਬੱਚਿਆਂ ਤੇ ਰੰਜਿਸ਼ ਰੱਖਦੇ ਸੀਗੇ ਪੁਰਾਣੀ। ਉਹ ਸਾਡੇ ਗੁਆਂਢੀ ਸੀ ਅਹ ਪ੍ਰੇਮੋ ਪਕੌੜਿਆਂ ਵਾਲੀ ਇੱਕ, ਇੱਕ ਜਸਵੰਤ ਸਿੰਘ ਚੂੜੀਆਂ ਵੇਚਣ ਜਾਂਦਾ ਉੱਥੇ ਮੇਲਿਆਂ ਤੇ। ਉੱਥੇ ਮੇਲੇ ਤੇ ਮੇਰਾ ਬੇਟਾ ਗਿਆ ਸੀਗਾ ਤੇ ਉੱਥੇ ਉਹਨਾਂ ਨੇ ਕਿਹਾ ਵੀ ਸਾਡੀ ਦੁਕਾਨ ਦੇ ਅੱਗੇ ਕਿਉਂ ਰੁਕਿਆ ਹੈ? ਮੇਰਾ ਬੇਟਾ ਕਹਿੰਦਾ ਵੀ ਮੈਂ ਦੁਕਾਨ ਦੇ ਅੱਗੇ ਨਹੀਂ ਰੁਕਿਆ। ਉਹ ਰੰਜਿਸ਼ ਪੁਰਾਣੀ ਕੋਈ ਰੱਖਦੇ ਸੀਗੇ ਤੇ ਪਰ ਹੁਣ ਉਸ ਦਿਨ ਦੀ ਗੱਲ ਨਹੀਂ ਐਵੇਂ ਦੀ ਕੋਈ ਹੈਗੀ ਸੀ। ਘਰੇ ਆ ਕੇ ਤੇ ਉਹਦਾ ਮੁੰਡਾ ਆ ਕੇ ਤੇ ਮੇਰੇ ਘਰ ਦੀ ਵੀਡੀਓ ਬਣਾਉਣ ਲੱਗਾ ਸੀ। ਜਦੋਂ ਮੈਂ ਰੋਕਾ ਤੇ ਉਹਨਾਂ ਨੇ ਸਾਡੇ ਘਰ ਤੇ ਹਮਲਾ ਕਰਵਾਇਆ। ਸਾਨੂੰ ਧਮਕੀਆਂ ਦਿੰਦੇ ਸੀ, ਕਹਿੰਦੇ ਅਸੀਂ ਜਾਨੋਂ ਮਾਰ ਦੇਵਾਂਗੇ। ਮੇਰੇ ਘਰ ਵਾਲੇ ਨੂੰ ਮੇਰੇ ਘਰ ਵਾਲੇ ਨੂੰ ਹੱਥ ਜੋੜਿਆ ਤੇ ਉਹਨੇ ਸੋਨੂੰ ਪਕੌੜਿਆਂ ਵਾਲੀ ਦਾ ਮੁੰਡਾ ਸੋਨੂੰ ਹੈ, ਉਹਨੇ ਮੇ- ਉਹਦੇ ਕਾਪਾ ਮਾਰਿਆ ਉਹਦੇ ਹੱਥ ਤੇ। ਉਹਦੀ ਨੂੰਹ ਅਮਰਜੀਤ ਕੌਰ ਨੇ ਮੇਰੇ ਘਰ ਵਾਲੇ ਦੇ ਸਿਰ 'ਚ ਇੱਟ ਮਾਰੀ। ਉਹਨਾਂ ਦੋਨਾਂ ਜਣਿਆਂ ਨੇ ਮੇਰੇ ਘਰ ਵਾਲੇ ਨੂੰ ਫੱਟੜ ਕਰਤਾ। ਅਸੀਂ ਸਿਰਫ ਤਿੰਨ ਜਣੇ ਘਰ ਦੇ ਵਿੱਚ ਸੀ, ਇੱਕ ਮੇਰੀ ਬੇਟੀ, ਇੱਕ ਮੈਂ ਸੀ, ਇੱਕ ਮੇਰੇ ਹਸਬੈਂਡ ਸੀਗੇ ਤੇ ਬੱਚੇ ਮੇਰੇ ਕੋਈ ਕਰਵਾ ਨਹੀਂ ਹੈਗੇ ਸੀ। ਇਹਨਾਂ ਨੇ ਘੱਟੋ ਘੱਟ ਚਾਲੀ ਤੋਂ ਪੰਜਾਹ ਬੰਦਾ ਸੀ ਜਿਨ੍ਹਾਂ ਨੇ ਸਾਡੇ ਤੇ ਹਮਲਾ ਕਰਵਾਇਆ, ਘਰੇ ਵੜ ਕੇ ਸਾਡੀ ਤੋੜ ਭੰਨ ਕੀਤੀ।
ਬਹੁਤ ਜ਼ਿਆਦਾ ਤੋੜ ਭੰਨ ਕੀਤੀ ਹੈ ਇਹਨਾਂ ਨੇ। ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਸੀ, ਪਹਿਲਾਂ ਵੀ ਦਿੱਤੀਆਂ ਸੀ। ਉਸ ਦਿਨ ਤੋਂ ਫਿਰ ਕੱਲ੍ਹ ਤਾਂ ਰਾਤ ਘਰੇ ਵੜ ਗਏ ਸੀ ਸਾਨੂੰ ਮਾਰਨ। ਸਾਨੂੰ ਰੱਬ ਨੇ ਪਤਾ ਨਹੀਂ ਕਿਵੇਂ ਬਚਾਇਆ। ਅਸੀਂ ਆਪਦੇ ਤਾਲੇ ਲਾ ਕੇ ਅੰਦਰ ਲੁੱਕ ਗਏ ਸੀਗੇ ਤਾਂ ਬਚੇ ਹਾਂ। ਮੇਰੇ ਘਰ ਵਾਲੇ ਨੂੰ ਸੱਟ ਲਾਈ, ਅਸੀਂ ਚੁੱਕ ਕੇ ਦੋ ਦੋ ਅੰਦਰ ਲੈ ਗਏ। ਸਾਡੇ ਘਰੇ ਵੜ ਕੇ ਇਹਨਾਂ ਤੋੜ ਭੰਨ ਬਹੁਤ ਕੀਤੀ, ਬਹੁਤ ਜਾਨ ਕੀਤੇ, ਬਹੁਤ ਬਕਵਾਸ ਬੋਲੀ ਇਹਨਾਂ ਨੇ ਸਾਨੂੰ ਮਾਵਾਂ ਧੀਆਂ ਨੂੰ। ਬਾਕੀ ਸਾਡੀ ਕੋਈ ਸੁਣਾਈ ਨਹੀਂ ਹੋਈ। ਅਸੀਂ ਬਹੁਤ ਕੋਲਾਂ ਕੀਤੀਆਂ, ਪੁ- ਪੁਲਿਸ ਨੂੰ ਵੀ ਬਹੁ- ਬਹੁ- ਬਹੁਤ ਕੋਲਾਂ ਕੀਤੀਆਂ, ਸਰਪੰਚ ਨੂੰ ਵੀ ਕੀਤੀਆਂ, ਮੈਂਬਰਾਂ ਸਰਪੰਚਾਂ ਨੂੰ ਕੋਲਾਂ ਕਰਦੇ ਰਹੇ, ਸਾਡੀ ਕੋਈ ਸੁਣਾਈ ਨਹੀਂ ਹੋਈ।
ਕੀ ਮੰਗ ਹੈ? ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਹੋਣੀ ਚਾਹੀਦੀ ਹੈ, ਇਨਸਾਫ ਮਿਲਣਾ ਚਾਹੀਦਾ।
ਸਾਥ ਲੱਗੇ।
ਮੇਰੇ ਬੰਦੇ ਨੂੰ ਇਹਨਾਂ ਜ- ਜਾਨੋਂ ਮਾਰ ਕੇ ਸੱਟ ਦਿੱਤਾ ਸੀ, ਅਸੀਂ ਚੁੱਕ ਕੇ ਲਿਆਏ ਹਾਂ। ਉਹ ਵੀ ਸਾਡੇ ਪਿੰਡ ਦੇ ਨੇ, ਕਿਸੇ ਨੇ ਹੈਲਪ ਨਹੀਂ ਕੀਤੀ। ਬਾਹਰ ਦੇ ਬੰਦੇ ਨੇ ਸਾਨੂੰ ਚੱਕ ਕੇ ਹਸਪੀਟਲ ਛੱਡ ਕੇ ਗਿਆ। ਜੇ ਅਸੀਂ ਫਿਰੋਜ਼ਪੁਰ ਲੈ ਕੇ ਗਏ ਹਸਪਤਾਲ ਦਾਖਲ ਕਰਨ, ਉੱਥੇ ਸਾਨੂੰ ਅੱਗੋਂ ਮੁੰਡੇ ਪੈ ਗਏ, ਸਾਨੂੰ ਗੁੰਡੇ ਇਹਨਾਂ ਨੇ ਪਵਾ ਤੇ ਉੱਥੇ ਸਾਨੂੰ ਵੜਨ ਨਹੀਂ ਦਿੱਤਾ ਫਿਰੋਜ਼ਪੁਰ ਹਸਪੀਟਲ 'ਚ। ਫਿਰ ਅਸੀਂ ਉੱਥੋਂ ਵਾਪਸ ਲਿਆ ਕੇ ਫਿਰ ਅਸੀਂ ਮਮਦੋਟ ਦਾਖਲ ਕੀਤਾ ਜੀ। ਉਹਨਾਂ ਨੂੰ ਦਾਖਲ ਨਹੀਂ ਕਰਨ ਦਿੰਦੇ ਜੀ। ਕਾਰਵਾਈ ਕਰੋ ਜੀ, ਕਾਰਵਾਈ ਜਿੰਨੀ ਵੀ ਹੋ ਸਕਦੀ ਹੈ ਉਹ ਸਖਤ ਤੋਂ ਸਖਤ ਕਾਰਵਾਈ ਹੋਵੇ।
ਇਹ ਅਹ, ਉੱਥੇ ਇੱਕ ਹੈਗਾ ਦੋ ਪਾਰਟੀਆਂ, ਇੱਕ ਤਾਂ ਹੈਗਾ ਹਰਭਜਨ ਸਿੰਘ ਜਿਨ੍ਹਾਂ ਦੇ ਸੱਟਾਂ ਵੱਜੀਆਂ, ਦੂਸਰੇ ਪਾਸੇ ਤੋਂ ਪ੍ਰੇਮੋ ਬਾਈ ਲੇਡੀ ਹੈ, ਉਹਨਾਂ ਦੀ ਦੁਕਾਨ ਆ, ਪਕੌੜੇ ਪਕੌੜੇ ਬਣਾਉਂਦੇ। ਉਹ ਅਹ, ਅਕਸਰ ਉੱਥੇ ਉਹ- ਉਹਨਾਂ ਦੇ ਘਰ ਆਹਮੋ ਸਾਹਮਣੇ ਆ, ਬੰਦੇ ਆ ਕੇ ਖੜ ਖੁੜ ਜਾਂਦੇ। ਕੋਈ ਇਹ ਜਿਹੜਾ ਅਹ, ਹਰਭਜਨ ਸਿੰਘ ਵਾਲੀ ਇਤਰਾਜ਼ ਕਰਦੇ ਸੀ ਵੀ ਇੱਥੇ ਐਵੇਂ ਮੰਡੀਰ ਨਾ ਖਿਲਾਰਿਆ ਕਰੋ। ਇਸੇ ਗੱਲ ਤੋਂ ਇਹਨਾਂ ਦਾ ਤਕਰਾਰ ਹੋ ਗਿਆ। ਪ੍ਰੇਮੋ ਬਾਈ ਨੇ ਆਪਦੇ ਕਾਫੀ ਘਰ ਦੇ ਜੀਆਂ ਨੂੰ ਨਾਲ ਲੈ ਕੇ ਉਹਨਾਂ ਤੇ ਹਮਲਾ ਕਰਤਾ, ਜਿਹਦੇ ਵਿੱਚ ਹਰਭਜਨ ਸਿੰਘ ਪਾਰਟੀ ਦੇ ਸੱਟਾਂ ਵੀ ਵੱਜੀਆਂ। ਉਹਨਾਂ ਦੇ ਘਰੇ ਵੜ ਗਏ ਤੇ ਭੰਨਤੋੜ ਕਾਫੀ ਕੀਤੀ। ਅਸੀਂ ਮੁਕੱਦਮਾ ਨੰਬਰ ਇੱਕ ਸੌ ਸੰਤਾਲੀ ਅਹ, ਇਹਨਾਂ ਦੇ ਖਿਲਾਫ ਦਰਜ ਕੀਤਾ। ਇਹ ਅਸੀਂ ਜਗਤਾਰ ਸਿੰਘ ਜਿਹੜੇ ਸਾਡੀ ਇਨਵੈਸਟੀਗੇਸ਼ਨ ਕਰ ਰਹੇ
ਤੇ ਕਿੰਨਿਆਂ ਤੇ ਸਰ ਆਰੋਪੀਆਂ ਦੇ ਨਾਮ?
ਆ। ਬਾਈ ਨੇਮ ਦੇ ਵਿੱਚ ਅੱਠ ਆਰੋਪੀ ਨੇ।
ਅੱਠ
ਹਾਂ, ਕੁੱਲ ਅੱਠ ਇਹਨਾਂ ਦੇ ਵਿੱਚ ਲੇਡੀਜ਼ ਨੇ।
ਅਣਪਛਾਤੇ ਵੀ?
ਹਾਂ, ਕੁਛ ਤਿੰਨ ਚਾਰ ਅਣਪਛਾਤੇ ਵੀ ਲਿਖਾਏ ਉਹਨਾਂ ਨੇ, ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਗ੍ਰਿਫਤਾਰੀ?
ਨਹੀਂ, ਅਜੇ ਤੱਕ ਫਿਲਹਾਲ ਕਿਸੇ ਦੀ ਗ੍ਰਿਫਤਾਰੀ ਨਹੀਂ।
ਜਲਦੀ ਚਾਹੀਦੀ?
ਬਿਲਕੁਲ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।